ਇਹ ਦਰ ਨਸਾਂ ਦੀ ਬਲੌਗ ਸੀ ਠੀਕ ਹੈ ਤਿੰਨੋਂ ਨਸਾਂ ਬਲੌਗ ਸੀ ਹੈ ਠੀਕ ਹੈ ਇਸ ਨਸਾਂ ਬਲੌਗ ਦੇ ਵਿੱਚ ਡਾਕਟਰ ਨੇ ਕੀ ਦੱਸਿਆ ਕਿ ਕੀ ਹੋ ਰਿਹਾ ਠੀਕ ਹੋ ਕੇ ਬਲੌਗ ਇਹ ਬਨੇਸ਼ ਚੰਦਰ ਭਾਈ ਦਵਾਈ ਹੋਰ ਵੀ ਲਈ ਸੀਗੀ ਠੀਕ ਹੈ ਤੇ ਹੁਣ ਮੈਂ ਇੱਥੇ ਚਾਲੂ ਕੀਤੀ ਹੋਈ ਹੈ 4 ਦਿਨ ਹੋਏ ਫਰਕ ਆ ਰਿਹਾ ਹੈ ਬਹੁਤ ਰਿਫਾਟ ਹੈ ਪਰ ਚੱਲਣਾ ਘੱਟ ਹੈ ਜੀ अभी आने दो किलोमीटर भी चल सकते हैं, तीन भी चल सकते हैं। सौ तो में से कितने परसेंट सही समय थे? जी बाजी? वाली चालीस, वाली चालीस संतान के पास खेल ही तो डॉक्टर को तो दिखाया तो तो था क्या जरूरत? ठीक है था? बोल रहा है पढ़ेगा। अच्छा फिर आपने दिलवाया स्टूडेंट दिलवा लिए कितने स्टार्ट हो एक दो और बोल रहा था अब ठीक है सांस चढ़ता था कि चलने में दिक्कत थी सांस चढ़ता था चलने में दिक्कत थी अब ठीक है अब ठीक है सो में से कितने प्रतिशत चाहिए 65 प्रतिशत ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਤੁਹਾਡਾ ਸਾਰੇ ਦਸ਼ਕਿਆਂ ਦਾ ਸਵਾਗਤ ਕਰਦਾ ਅੱਜ ਅਸੀਂ ਪਹੁੰਚੇ ਹਾਂ ਕੁਰਕ ਖੇਤਰ ਆਯੁਰਵੈਦਿਕ 바ਵਾ ਕਲੀਨਿਕ ਕਰ ਖੇਤਰ ਵਿਖੇ ਪਹੁੰਚੇ ਹਾਂ ਮੈਂ ਜਿੱਥੇ ਵੈਦ ਐਚਐਸ 바ਵਾ ਜੀ ਕਾੜੇ ਵਾਲੇ ਬੈਠਦੇ ਨੇ ਕਾੜਾ ਪਿਆਉਂਦੇ ਨੇ ਦਵਾਈ ਦਿੰਦੇ ਨੇ ਜਿੱਥੇ ਹਾਰਟ ਦੇ ਮਰੀਜ਼ਾਂ ਦੀਆਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਹਾਰਟ ਦੇ ਮਰੀਜ਼ ਇੱਥੇ ਪਹੁੰਚਦੇ ਨੇ ਮੈਂ ਪਹਿਲਾਂ ਕੈਮਰਾਮੈਨ ਨੂੰ ਕਹੂੰਗਾ ਕਿ ਪਹਿਲਾਂ ਦਰਲੀ ਸਾਈਡ ਗੱਡੀਆਂ ਦਾ ਜਿਹੜਾ ਦਿਖਾ ਦੇਵੇ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਗੱਡੀਆਂ ਨੇ ਖੜੀਆਂ ਨੇ ਇੱਥੇ ਤੇ ਇਧਰਲੀ ਸਾਈਡ ਵੀ ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾ ਦੇਵੇ ਤੇ ਜਿਹੜੇ ਮਰੀਜ਼ ਨੇ ਤੋਂ ਵੱਡੀ ਗਿਣਤੀ ਦੇ ਵਿੱਚ ਪਹੁੰਚਦੇ ਨੇ ਦਿੱਲੀ, ਹਰਿਆਣਾ, ਰਾਜਸਥਾਨ ਤੋਂ ਜਿਹੜੇ ਮਰੀਜ਼ ਨੇ ਦੂਰੋਂ ਦੂਰੋਂ ਇੱਥੇ ਆਉਂਦੇ ਨੇ ਕਾੜਾ ਪੀਣ ਵਾਸਤੇ ਆਉਂਦੇ ਨੇ ਜਿਹੜਾ ਇਹ ਕੁਦਰਤੀ ਕੁੱਲੜ ਕਾੜਾ ਜਿਹੜਾ ਵੈਦ ਐਚਐਸ ਬਾਬਾ ਜੀ ਕਾੜੇ ਵਾਲੇ ਵੱਲੋਂ ਤਿਆਰ ਕੀਤਾ ਹੈ ਭਾਰਤ ਦੇ ਪਹਿਲੇ ਵੈਦ ਨੇ ਇਹ ਜਿਨ੍ਹਾਂ ਨੇ ਹਾਰਟ ਬਲੌਕ ਪੇਸ ਦਾ ਇਲਾਜ ਲੱਭਿਆ ਉਹ ਵੀ ਆਯੁਰਵੈਦਿਕ ਤਰੀਕੇ ਦੇ ਨਾਲ ਭਾਰਤ ਦੇ ਵਿੱਚ ਪਹਿਲੇ ਵੈਦ ਨੇ ਜਿਨ੍ਹਾਂ ਨੇ ਹਾਰਟ ਬਲੋਕ ਇਸ ਦਾ ਆਯੁਰਵੈਦਿਕ ਇਲਾਜ ਲੱਭਿਆ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਮਰੀਜ਼ ਨੇ ਬਾਹਰ ਵੀ ਖੜੇ ਨੇ ਅੰਦਰ ਵੀ ਬੈਠੇ ਨੇ ਤੇ ਇਧਰਲੀ ਸਾਈਡ ਉਸ ਸਾਈਡੋਂ ਜਿਹੜਾ ਕਾੜਾ ਹੈ ਉਹਨਾਂ ਘੜਿਆਂ ਦੇ ਵਿੱਚੋਂ ਕਾੜਾ ਹੈ ਜਿਹੜਾ ਤਿਆਰ ਹੋ ਰਿਹਾ ਜਿਹਨੂੰ ਪੀਣ ਵਾਸਤੇ ਮਰੀਜ਼ ਦੂਰੋਂ ਦੂਰੋਂ ਇੱਥੇ ਪਹੁੰਚਦੇ ਨੇ ਥੈਂਕ ਯੂ ਸਾਨੂੰ ਹਾਰਡ ਦੀ ਪ੍ਰੋਬਲਮ ਹੋਵੇ ਸਟੰਟ ਪਏ ਹੋਣ ਬਾਈਪਾਸ ਸਰਜੀ ਹੋਈ ਹੋਵੇ ਹਰ ਤਰ੍ਹਾਂ ਦੇ ਜਿਹੜੇ ਮਰੀਜ਼ ਨੇ ਇੱਥੇ ਕਾੜਾ ਪੀਣ ਲਈ ਆਉਂਦੇ ਨੇ ਸਾਹ ਦੀ ਪ੍ਰੋਬਲਮ ਗਠੀਆਂ ਜੋੜਾ ਦਾ ਦਰਦ ਹਰ ਤਰ੍ਹਾਂ ਦਾ ਜਿਹੜਾ ਇਲਾਜ ਹੈ ਇੱਥੇ ਕੀਤਾ ਜਾਂਦਾ ਗੱਲਬਾਤ ਕਰਾਂਗੇ ਇੱਥੇ ਉਹਨਾਂ ਮਰੀਜ਼ਾਂ ਦੇ ਨਾਲ ਵੀ ਜਿਹੜੇ ਮਰੀਜ਼ ਠੀਕ ਹੋਏ ਨੇ ਤੇ ਵੈਜ ਜੀ ਦੇ ਨਾਲ ਵੀ ਗੱਲਬਾਤ ਕਰਾਂਗੇ ਕਿਹਦਾ ਨਾਮ ਹੈ ਜੀ ਉਲਦੀ ਜੀ ਕਿਹਾਂ ਸੇ ਆਇਓ ਜਮਨਾ ਨਗਰ ਕੀ ਬੋਲ ਰਹੇ ਹੋ ਸਾਡਾ ਕਿਸ਼ਕਾਤ ਹਰਦੀ ਹਰਦੀ ਬ्रो ਕੀ ਬੋਲ ਰਹੇ ਹੋ ਡਾਕਟਰ ਸੋ ਡਾਕਟਰ ਵੀ ਠੀਕ ਸਹੀ ਜੀਆਂ ਜਾਂਦੇ ਦਵਾਈ ਕੋਈ ਬਫੇਰਮ ਕੋਈ ਹਾਂ ਦਾ ਪਤਾ ਲੱਗਿਆ यहाँ आ गए कितने टाइम से आ रहे हैं चार महीने क्या क्या पहले दिक्कत थी अब मतलब सात आठ था अठाई था चलना कम थे जी अभी यानी दो दो किलोमीटर भी चल सकते हैं तीन भी चल सकते हैं और अपना डंगर का पट्टा पुट्ठा भी डाल देते हैं कि पहले बिल्कुल काम नहीं कर पाते थे अब काम भी कर लेते हैं काम भी कर ले चल, चल। भी जा रहे सो में से कितने प्रतिशत अपने आप को सही समझते हैं जी सो में से कितने परसेंट सही समझते हैं जी भी जी वो गाड़ी चली के चली पंताली के पास ठीक है यानी आपका क्या नाम है सिमसेर सिंह जी कहाँ से आए हो यही लोकल कुरुषेत्री क्या प्रॉब्लम है यही आर्टर

क्या दिक्कत क्या थी जी यार टली स्टैंड बोल रहा था स्टैंड नहीं नहीं कैसे श्ट? आपको क्या परेशानी होती सांस चढ़ता था कि चलने में दिक्कत आती थी सांस चढ़ता था चलने में दिक्कत थी अब अब ठीक है अब ठीक है सो में से कितने प्रतिशत तो? जी पैंसठ सत्तर तो. तो है तो है। क्या नाम है कहाँ से अम्बाला जी ਕੀ ਚਾਹੋ ਤਾਂ ਜਿਉ ਆਪ ਇਹ ਦੋਗਲੇ ਥਾੜੀ ਬਲੋਗ ਹੈ ਕਿੰਨੇ ਟਾਈਮ ਤੋਂ 3-4 ਸਾਲ ਹੋ ਗਏ 3-4 ਸਾਲ ਹੋ ਗਏ ਤੂੰ ਕੀ ਬੋਲੇ ਤੇ ਡਾਕਟਰ ਡਾਟਰਾ ਤਾਂ ਇਹ ਹੀ ਕਹੇ ਸੀ ਆਈ ਉਹ ਕਰਾਓ ਇੰਜੋਗ੍ਰਾਫੀ ਅੱਛਾ ਜੀ ਉਹ ਕਰਾਈ ਫਿਰ ਨਸਾਂ ਦੀ ਬਲੌਗ ਸੀ ਠੀਕ ਹੈ ਤਿੰਨੋਂ ਨਸਾਂ ਬਲੌਗ ਸੀ ਐਵੇਂ ਠੀਕ ਹੈ 4 ਮਹੀਨੇ ਹੋ ਗਏ ਦਵਾਈ ਲੈਣ ਦੇ ਇਸ ਤਿੰਨੋਂ ਨਸਾਂ ਬਲੌਗ ਸੀ ਤੇ ਡਾਕਟਰ ਨੇ ਕੀ ਦੱਸਿਆ ਕਿ ਕਿਵੇਂ ਠੀਕ ਹੋਊਗੀ ਬਲੌਗ ਇਹੋ ਕਹਿੰਦੇ ਸਟੰਟ ਦਾ ਪਵਾਓ ਵੀ ਸਟੰਟ ਆ ਸੀ ਪਵਾਇ ਨਹੀਂ ਆ ਅਗਿਆ ਜੇ ਤਿੰਨੇ ਹੀ ਬਲੌਗ ਨੇ ਫਿਰ ਤਾਂ ਬਾਈਪਾਸ ਸਰਜਰੀ ਕਰਾਵਾਂਗੇ ਇਹ ਠੀਕ ਹੈ ਫਿਰ ਅਸੀਂ ਪਹਿਲੇ ਮੈਂ ਦਵਾਈ ਹੋਰ ਵੀ ਲਈ ਸੀਗੀ ਠੀਕ ਹੈ ਤੇ ਹੁਣ ਮੈਂ ਇੱਥੇ ਚਾਲੂ ਕੀਤੀ ਹੋਈ ਹੈ 4 ਪਿੰਨੇ ਹੋਏ ਫਰਕ ਆ ਗਿਆ ਹਾਂਜੀ ਕੀ ਕੰਮ ਕੀ ਕਰਦੇ ਪਲਾਸਟਿਕ ਦਾ ਹੀ ਪਲਾਸਟਿਕ ਕਰ ਲੈਣੇ ਕੰਮ ਕੰਮ ਤਾਂ ਮੈਂ ਕੰਮ ਛੱਡਿਆ ਹੀ ਕਦੀ ਕੰਮ ਨੂੰ ਪ੍ਰੋਪਰ ਕਰਦਾ ਹਾਂ 60 ਸਾਲ ਦੀ ਉਮਰ ਹੈ ਮੇਰੀ ਅੱਛਾ ਜੀ ਕੰਮ ਮੈਂ ਪ੍ਰੋਪਰ ਕਰਦਾ ਕਰਮ ਮੈਂ ਤਾਵੜ ਤੋੜ ਕੰਮ ਨਹੀਂ ਮੈਂ ਛੱਡਿਆ ਜੀ ਕਦੀ ਉਹ ਵੀ ਇੱਕ ਵੱਡਾ ਗੱਲ ਹੈ ਕਿ ਉਹਦੇ ਨਾਲ ਵੀ ਬੰਦਾ ਕੰਮ ਕਰਦਾ ਰਹੇ ਠੀਕ ਰਹਿੰਦਾ ਹੈ ਹਾਂ ਜੀ ਕੰਮ ਕੰਮ ਤਾਂ ਜ਼ਰੂਰੀ ਹੈ ਜੇ ਬੰਦਾ ਸੋਚਦਾ ਹੈ ਹਾਂ ਜੀ ਕੰਮ ਛੱਡ ਕੇ ਤਾਂ ਬੰਦਾ ਉਸ ਦਾ ਬੁਆਰ ਹੋ ਜਾਂਦਾ ਹਾਂ ਜੀ ਕੰਮ ਦਾ ਮੈਂ ਪ੍ਰੋਪਰ ਕਰਦਾ ਹਾਂ ਸਵੇਰੇ 8 ਵਜੇ ਚਲੇ ਜਾਂਦੇ ਆ ਕੰਮ ਤੇ ਰਾਤੀ 9 10 ਵਜੇ ਆਣੇ ਆ ਤੋ ਪ੍ਰਧਾਨ ਜੀ ਉਸ ਤੋਂ 4 ਮਹੀਨੇ ਉਹ 4 ਮਹੀਨੇ ਵਿੱਚ ਕਿੰਨਾ ਕੁ ਪਰਸੈਂਟ ਤੁਹਾਨੂੰ ਲੱਗਦਾ ਕਿ ਤੁਸੀਂ ਠੀਕ ਹੋ 30 40 ਪਰਸੈਂਟ ਦਾ ਫਰਕ ਹੈਗਾ ਜੀ 30 40 ਹਾਂਜੀ ਅੱਗੇ ਜਿਵੇਂ ਸਾਡੀ ਕਾਰਗਰਮੈਂਟ ਸਾਫ ਕਰਦਾ ਜਿੱਦਾਂ ਅੱਗੇ ਨਹੀਂ ਮੈਂ ਹੁੰਦੀ ਕਰਦਾ ਲੈਂਦਾ ਸੀਗਾ ਪਰ ਰੁਕਣਾ ਪੈਂਦਾ ਸੀ ਵਿੱਚ ਦੀ ਹੁਣ ਨਹੀਂ ਹੁਣ ਠੀਕ ਹੈ ਮਗਰ ਸਿਸਟਮ ਫਰਕ ਪੈ ਗਿਆ ਜੀ ਹਾਂ